Takht Sri Hazur Sahib Nanded ਵਿਖੇ ਉਸ ਦੇ ਪ੍ਰਬੰਧ ਨੂੰ ਲੈ ਕੇ ਉੱਥੇ ਇੱਕ ਨਵਾਂ ਕਾਨੂੰਨ ਤਿਆਰ ਕੀਤਾ ਗਿਆ, ਜਿਸ ਕਰਕੇ ਪੂਰੇ ਸਿੱਖ ਸਮਾਜ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਬਾਰੇ ਹੋ ਰਹੇ ਪ੍ਰੋਟੈਸਟ ਦੀਆਂ ਵੀਡੀਓ ਤੁਸੀਂ ਸੋਸ਼ਲ ਮੀਡੀਆ ਉੱਤੇ ਜ਼ਰੂਰ ਦੇਖੀਆਂ ਹੋਣੀਆਂ।
ਇਸ ਦਾ ਵਿਰੋਧ ਕਰਦੇ ਹੋਏ ਤਖਤ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ, ਹਜ਼ੂਰੀ ਸਾਹਿਬ ਸੰਗਤ।
ਕਿਉਂਕਿ ਹਾਲ ਹੀ ਵਿੱਚ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਸੰਗਤਾਂ ਨੂੰ ਪ੍ਰੋਟੈਸਟ ਕਰਨ ਦੀ ਵੀ ਅਪੀਲ ਕੀਤੀ ਗਈ ਸੀ, ਤਾਂ ਜੋ ਮੌਜੂਦਾ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ।
ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ, ਇਸ ਮੋਰਚੇ ਵਿੱਚ ਹਾਜ਼ਰ ਹੋਣ ਤੇ ਨਵੇਂ ਕਾਨੂੰਨ ਦਾ ਵਿਰੋਧ ਕਰਨ ਤੇ
ਇਹਨਾਂ ਕਾਨੂੰਨਾਂ ਦਾ ਵਿਰੋਧ ਕਰਨ ਵਾਸਤੇ ਐਸਜੀਪੀਸੀ ਅਤੇ ਹੋਰ ਸਿੱਖ ਸੰਸਥਾਵਾਂ ਦੇ ਆਗੂ ਵੀ ਉੱਥੇ ਪਹੁੰਚੇ ਹੋਏ ਆ। ਪਰ ਅਜਿਹਾ ਹੋਇਆ ਕਿਉਂ ਆ? ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਸਿੱਖ ਭਾਈਚਾਰੇ ਨੂੰ ਇਸ ਪੂਰੇ ਮੁੱਦੇ ਬਾਰੇ ਜਾਣੂ ਕਰਾਉਣਾ ਹੈ, ਕਿਉਂਕਿ ਇਹ ਕੋਈ ਪਹਿਲਾ ਮੌਕਾ ਨਹੀਂ ਜਦੋਂ ਹਜ਼ੂਰ ਸਾਹਿਬ ਵਿਖੇ ਕੋਈ ਅਜਿਹਾ ਧੱਕਾ ਹੋ ਰਿਹਾ ਹੋਵੇ। ਸੋ ਵੀਡੀਓ ਨੂੰ ਅਖੀਰ ਤੱਕ ਦੇਖਿਓ, ਕਿਉਂਕਿ ਇੱਕ ਇੱਕ ਜਾਣਕਾਰੀ ਸਮਝਣ ਤੋਂ ਬਾਅਦ ਹੀ ਇਹ ਪੂਰਾ ਮੁੱਦਾ ਅਤੇ ਅੱਗੇ ਅਸੀਂ ਕੀ ਕਰ ਸਕਦੇ ਹਾਂ, ਇਹ ਪੂਰਾ ਸਮਝ ਆਏਗਾ।
ਤਖਤ ਸ਼੍ਰੀ ਹਜ਼ੂਰ ਸਾਹਿਬ ਦੇ ਵਿੱਚ ਸਿੰਘਾਂ ਦਾ ਵੱਡਾ ਇਕੱਠ ਹੋ ਗਿਆ ਹੈ।
ਰਾਸ਼ਟਰ ਦੀ ਸ਼ਿੰਦੇ ਸਰਕਾਰ ਦੇ ਵੱਲੋਂ ਸਤਾਰਾਂ ਦੇ ਵਿੱਚੋਂ ਬਾਰਾਂ ਮੈਂਬਰ ਆਪਣੇ ਸ਼ਾਮਲ ਕਰਨ ਦੇ ਵਿਰੋਧ ਦੇ ਵਿੱਚ।
ਔਰ ਇਹਦੇ ਵਿੱਚ ਅਸੀਂ ਰੋਸ ਮਾਰਚ ਕਰ ਰਹੇ ਹਾਂ, ਜਿਹਦੇ ਸਮੁੱਚਾ ਸਿੱਖ ਜਗਤ ਸ਼ਾਮਲ ਹੋਵੇ।
ਤਖਤ ਸ਼੍ਰੀ ਹਜ਼ੂਰ ਸਾਹਿਬ ਪੰਜਾਂ ਤਖਤਾਂ ਵਿੱਚੋਂ ਇੱਕ ਹੈ, ਜੋ ਮਹਾਰਾਸ਼ਟਰ ਦੇ ਨਾਂਦੇੜ ਵਿੱਚ ਹੈ, ਜੋ ਧਾਰਮਿਕ ਪੱਖੋਂ ਬਹੁਤ ਮਹੱਤਤਾ ਰੱਖਦਾ ਹੈ। ਸ਼੍ਰੀ ਹਜ਼ੂਰ ਸਾਹਿਬ ਜੀ ਦੇ ਪ੍ਰਬੰਧਨ ਵਿੱਚ ਸਰਕਾਰ ਦੀ ਇਹ ਦਖਲ ਅੰਦਾਜ਼ੀ ਕੋਈ ਪਹਿਲੀ ਵਾਰੀ ਨਹੀਂ ਆ। ਪਿਛਲੇ ਨੌਂ ਸਾਲਾਂ ਵਿੱਚ ਮਹਾਰਾਸ਼ਟਰ ਦੀ ਸਰਕਾਰ ਨੇ ਇਹ ਦੂਸਰੀ ਵਾਰ ਦਖਲ ਅੰਦਾਜ਼ੀ ਕੀਤੀ ਆ। ਮਹਾਰਾਸ਼ਟਰ ਦੀ ਸਰਕਾਰ ਨੇ ਦੋ ਹਜ਼ਾਰ ਪੰਦਰਾਂ ਵਿੱਚ ਅਤੇ ਹੁਣ ਦੋ ਹਜ਼ਾਰ ਚੌਵੀ ਵਿੱਚ ਇਸ ਐਕਟ ਨੂੰ ਸੋਧਣ ਦੇ ਨਾਂ ਤੇ ਹਜ਼ੂਰ ਸਾਹਿਬ ਦਾ ਸਿੱਧਾ ਪ੍ਰਬੰਧ ਆਪਣੇ ਹੱਥਾਂ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਮਹਾਰਾਸ਼ਟਰ ਦੀ ਸਰਕਾਰ ਨੇ ਹਜ਼ੂਰ ਸਾਹਿਬ ਨੂੰ ਮੈਨੇਜ ਕਰਨ ਵਾਲੀ ਮੈਨੇਜਮੈਂਟ ਵਿੱਚ ਆਪਣੇ ਸੱਤ ਮੈਂਬਰ ਦੀ ਗਿਣਤੀ ਨੂੰ ਵਧਾ ਕੇ ਸਿੱਧਾ ਬਾਰਾਂ ਕਰ ਦਿੱਤਾ ਹੈ। ਵੈਸੇ ਤਾਂ ਸੱਤ ਮੈਂਬਰਾਂ ਦੀ ਗਿਣਤੀ ਵੀ ਕੋਈ ਥੋੜ੍ਹੀ ਨਹੀਂ ਆ, ਇਹ ਵੀ ਬਹੁਤ ਜ਼ਿਆਦਾ ਆ, ਉਹ ਵੀ ਉਸ ਸਮੇਂ ਜਦੋਂ ਇਹ ਸੱਤ ਮੈਂਬਰ ਗੈਰ ਸਿੱਖ ਹੋਣ। ਉਸ ਸਮੇਂ ਵੀ ਇਸ ਦਾ ਬਹੁਤ ਵਿਰੋਧ ਹੋਇਆ ਸੀ, ਪਰ ਸਰਕਾਰ ਇਸ ਅੱਗੇ ਝੁਕੀ ਨਹੀਂ ਸੀ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਉਸ ਸਮੇਂ ਬੀਜੇਪੀ ਅਤੇ ਅਕਾਲੀ ਦਲ ਦੋਨੋਂ ਗੱਠਜੋੜ ਵਿੱਚ ਸਨ ਅਤੇ ਮਹਾਰਾਸ਼ਟਰ ਦਾ ਡਿਪਟੀ ਸੀਐਮ ਵੀ ਬੀਜੇਪੀ ਦਾ ਹੀ ਸੀ। ਚਲੋ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ। ਜੋ ਹਜ਼ੂਰ ਸਾਹਿਬ ਦਾ ਮੈਨੇਜਮੈਂਟ ਬੋਰਡ ਹੈ, ਉਸ ਦੇ ਟੋਟਲ ਸਤਾਰਾਂ ਮੈਂਬਰ ਹੁੰਦੇ ਆ। ਨਵੇਂ ਕਾਨੂੰਨ ਦੇ ਅਕੋਰਡਿੰਗ ਸਤਾਰਾਂ ਵਿੱਚੋਂ ਬਾਰਾਂ ਮੈਂਬਰ ਸਰਕਾਰ ਵੱਲੋਂ ਦਿੱਤੇ ਜਾਣਗੇ ਅਤੇ ਤਿੰਨ ਮੈਂਬਰ VOTING ਰਾਹੀਂ ਹੋਣਗੇ ਅਤੇ ਬਾਕੀ ਦੇ ਦੋ ਮੈਂਬਰ ਐਸਜੀਪੀਸੀ ਦੇ ਹੋਣਗੇ, ਜਿਸ ਬਾਰੇ ਆਪਾਂ ਅੱਗੇ ਵੀਡੀਓ ਵਿੱਚ ਪੂਰੀ ਡਿਟੇਲ ਵਿੱਚ ਗੱਲ ਕਰਾਂਗੇ। ਤਾਜ਼ਾ ਹੋਏ ਵਿਦਰੋਹ ਤੋਂ ਬਾਅਦ ਮਹਾਰਾਸ਼ਟਰ ਦੀ ਸਰਕਾਰ ਨੇ ਹੁਣ ਬਿਆਨ ਜਾਰੀ ਕਰਦੇ ਹੋਏ ਕਿਹਾ ਹੈ ਕਿ ਸਰਕਾਰ ਦੇ ਬਾਰਾਂ ਮੈਂਬਰਾਂ ਵਿੱਚੋਂ ਨੌਂ ਸਿੱਖ ਹੋਣਗੇ, ਪਰ ਸਰਕਾਰ ਉੱਪਰ ਯਕੀਨ ਕਰਨਾ ਬਹੁਤ ਮੁਸ਼ਕਿਲ ਹੈ, ਕਿਉਂਕਿ ਇਸ ਨੌਂ ਸਾਲ ਦੇ ਪੀਰੀਅਡ ਦੇ ਦੌਰਾਨ ਇੱਕ ਸਮਾਂ ਇਹ ਵੀ ਆਇਆ ਸੀ ਜਦੋਂ ਸਰਕਾਰ ਨੇ ਨਾਂਦੇੜ ਦਾ ਡਿਸਟ੍ਰਿਕਟ ਕਲੈਕਟਰ ਇੱਕ ਨੌਨ ਸਿੱਖ ਲਗਾ ਦਿੱਤਾ ਸੀ ਅਤੇ ਆਈਏਐਸ ਅਭਿਜੀਤ ਰਾਓ ਨੂੰ ਹਜ਼ੂਰ ਸਾਹਿਬ ਦੇ ਮੈਨੇਜਮੈਂਟ ਬੋਰਡ ਦਾ ਐਡਮਿਨਿਸਟ੍ਰੇਟਰ ਲਗਾਇਆ ਸੀ, ਪਰ ਇਸ ਦਾ ਵੀ ਸਿੱਖ ਭਾਈਚਾਰੇ ਵੱਲੋਂ ਬਹੁਤ ਵਿਰੋਧ ਕੀਤਾ ਗਿਆ ਸੀ। ਫਿਰ ਇਸ ਤੋਂ ਬਾਅਦ ਸਤਬੀਰ ਸਿੰਘ ਨੂੰ ਐਡਮਿਨਿਸਟ੍ਰੇਟਰ ਲਗਾ ਦਿੱਤਾ ਗਿਆ, ਪਰ ਹੈ ਉਹ ਵੀ ਗਵਰਨਮੈਂਟ ਦਾ ਹੀ ਨੋਮੀਨੀ।
ਹੁਣ ਆਪਾਂ ਫਿਰ ਜੇਕਰ ਹਜ਼ੂਰ ਸਾਹਿਬ ਮੈਨੇਜਮੈਂਟ ਬੋਰਡ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਉੱਨੀ ਸੌ ਛਪੰਜਾ ਵਿੱਚ ਹਜ਼ੂਰ ਸਾਹਿਬ ਦਾ ਬੋਰਡ ਬਣਾਇਆ ਗਿਆ ਸੀ, ਜੋ ਦੋ ਹਜ਼ਾਰ ਚੌਦਾਂ ਤੱਕ ਬਹੁਤ ਵਧੀਆ ਕੰਮ ਕਰਦਾ ਰਿਹਾ। ਇਸ ਮੈਨੇਜਮੈਂਟ ਬੋਰਡ ਵਿੱਚ ਸਤਾਰਾਂ ਮੈਂਬਰ ਬਣਾਉਣੇ ਮੁਕੱਰਰ ਕੀਤੇ ਗਏ। ਇਸ ਸਤਾਰਾਂ ਮੈਂਬਰੀ ਕਮੇਟੀ ਵਿੱਚ ਤੇਰਾਂ ਮੈਂਬਰ ਸਿੱਖ ਸੰਗਤਾਂ ਵੱਲੋਂ ਚੁਣੇ ਜਾਂਦੇ ਸੀ, ਇੱਕ ਮੈਂਬਰ ਮਹਾਰਾਸ਼ਟਰ ਦੀ ਸਰਕਾਰ ਦਾ ਹੁੰਦਾ ਸੀ, ਚਾਰ ਮੈਂਬਰ ਐਸ ਜੀ ਪੀ ਸੀ ਜਾਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇੱਕ ਮੈਂਬਰ ਮੱਧ ਪ੍ਰਦੇਸ਼ ਦੇ ਸਿੱਖਾਂ ਵੱਲੋਂ ਅਤੇ ਦੋ ਮੈਂਬਰ ਚੀਫ ਖਾਲਸਾ ਦੀਵਾਨ ਵੱਲੋਂ, ਇੱਕ ਮੈਂਬਰ ਸਿੱਖ ਪਾਰਲੀਮੈਂਟ ਵਿੱਚੋਂ, ਇੱਕ ਮੈਂਬਰ ਹੈਦਰਾਬਾਦ ਦੇ ਸਿੱਖਾਂ ਵੱਲੋਂ, ਚਾਰ ਮੈਂਬਰ ਸੱਚਖੰਡ ਹਜ਼ੂਰੀ ਖਾਲਸਾ ਦੀਵਾਨ ਵੱਲੋਂ ਹੁੰਦੇ ਸਨ। ਹੁਣ ਇੱਥੇ ਤੁਸੀਂ ਧਿਆਨ ਦਿੱਤਾ ਹੋਵੇਗਾ ਕਿ ਮਹਾਰਾਸ਼ਟਰ ਦੀ ਸਰਕਾਰ ਵਿੱਚੋਂ ਕੇਵਲ ਇੱਕੋ ਮੈਂਬਰ ਸੀ, ਬਾਕੀ ਦੇ ਸਾਰੇ ਮੈਂਬਰ ਸਿੱਖ ਸਨ। ਇਹ ਸਤਾਰਾਂ ਮੈਂਬਰੀ ਕਮੇਟੀ ਉੱਨੀ ਸੌ ਛਪੰਜਾ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਬਹੁਤ ਚੰਗੇ ਤਰੀਕੇ ਨਾਲ ਪ੍ਰਬੰਧ ਕਰਦੀ ਰਹੀ ਸੀ। ਫਿਰ ਦੋ ਹਜ਼ਾਰ ਪੰਦਰਾਂ ਵਿੱਚ ਇਸ ਨਵੇਂ ਕਾਨੂੰਨ ਵਿੱਚ ਸੋਧ ਕੀਤੀ ਜਾਂਦੀ ਆ। ਹੁਣ ਇੱਥੇ ਤੁਸੀਂ ਦੇਖੋ ਕਿ ਜਦੋਂ ਵੀ ਕਿਸੇ ਖਾਸ ਵਰਗ ਲਈ ਕੋਈ ਕਾਨੂੰਨ ਤਿਆਰ ਕੀਤਾ ਜਾਂਦਾ ਤਾਂ ਉਸ ਕਾਨੂੰਨ ਨੂੰ ਬਣਾਉਣ ਤੋਂ ਪਹਿਲਾਂ ਉਸ ਵਰਗ ਦੀ ਰਾਏ ਲਈ ਜਾਂਦੀ ਆ, ਪਰ ਇੱਥੇ ਕਿਸੇ ਸਿੱਖ ਦੀ ਕੋਈ ਰਾਏ ਨਹੀਂ ਲਈ ਗਈ, ਬਲਕਿ ਰਾਤੋਂ ਰਾਤ ਦੋ ਹਜ਼ਾਰ ਪੰਦਰਾਂ ਵਿੱਚ ਇਹ ਨਵਾਂ ਕਾਨੂੰਨ ਬਣਾ ਕੇ ਸਿੱਖਾਂ ਉੱਪਰ ਥੋਪ ਦਿੱਤਾ ਗਿਆ। ਸੋ ਹੁਣ ਇੱਥੇ ਦੇਖਦੇ ਹਾਂ ਕਿ ਉਸ ਸਮੇਂ ਜੋ ਕਾਨੂੰਨ ਬਣਾਇਆ ਗਿਆ ਸੀ ਉਸ ਵਿੱਚ ਕੀ ਫੇਰਬਦਲ ਕੀਤਾ ਗਿਆ ਸੀ। ਉਸ ਸਮੇਂ ਵੀ ਪਹਿਲਾਂ ਵਾਂਗ ਹੀ ਸਤਾਰਾਂ ਮੈਂਬਰੀ ਕਮੇਟੀ ਸੀ, ਪਰ ਇਸ ਵਿੱਚ ਕਈ ਸਾਰੇ ਫੇਰਬਦਲ ਕੀਤੇ ਗਏ, ਜਿਨ੍ਹਾਂ ਵਿੱਚੋਂ ਪ੍ਰਮੁੱਖ ਇਹ ਸੀ ਕਿ ਜਿਹੜੀ ਮਹਾਰਾਸ਼ਟਰ ਸਰਕਾਰ ਦਾ ਇੱਕ ਮੈਂਬਰ ਸੀ ਉਸ ਨੂੰ ਵਧਾ ਕੇ ਸਿੱਧਾ ਸੱਤ ਕਰ ਦਿੱਤਾ ਗਿਆ। ਇਸ ਨੂੰ ਉਸ ਸਮੇਂ ਦੀ ਸਰਕਾਰ ਵੱਲੋਂ ਸ਼੍ਰੀ ਹਜ਼ੂਰ ਸਾਹਿਬ ਜੀ ਦੇ ਪ੍ਰਬੰਧ ਵਿੱਚ ਸਿੱਧੀ ਦਖਲਅੰਦਾਜ਼ੀ ਸਮਝਿਆ ਗਿਆ। ਉਸ ਸਮੇਂ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ। ਇੱਥੇ ਹੁਣ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸੇ ਸਮੇਂ ਦੌਰਾਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੀ ਪੰਜਾਬ ਵਿੱਚ ਅਕਾਲੀ ਅਤੇ ਭਾਜਪਾ ਦੋਨਾਂ ਦਾ ਗੱਠਜੋੜ ਸੀ, ਪਰ ਪੰਜਾਬ ਸਰਕਾਰ ਵੱਲੋਂ ਇਸ ਮੈਨੇਜਮੈਂਟ ਬੋਰਡ ਦਾ ਕੋਈ ਵਿਰੋਧ ਨਹੀਂ ਕੀਤਾ ਗਿਆ। ਉਸ ਸਮੇਂ ਮਹਾਰਾਸ਼ਟਰ ਵਿੱਚ ਇੱਕੋ ਇੱਕ ਸਿੱਖ ਵਿਧਾਇਕ ਸੀ ਤਾਰਾ ਸਿੰਘ। ਗੁਰਦੁਆਰਾ ਐਕਟ ਵਿੱਚ ਜੋ ਸੋਧ ਕੀਤੀ ਗਈ ਸੀ ਇਸ ਨੂੰ ਉਸ ਸਮੇਂ ਕਲਮ ਗਿਆਰਾਂ ਦਾ ਨਾਂ ਦਿੱਤਾ ਗਿਆ ਸੀ। ਜਦੋਂ ਸਰਕਾਰ ਨੇ ਕਮੇਟੀ ਵਿੱਚ ਆਪਣੇ ਅੱਠ ਮੈਂਬਰ ਕਰਨੇ ਚਾਹੇ ਸੀ, ਉਸ ਸਮੇਂ ਇਸ ਦਾ ਭਾਰੀ ਵਿਰੋਧ ਦੇਖਣ ਨੂੰ ਮਿਲਿਆ, ਜੋ ਅੱਜ ਤੱਕ ਉਸੇ ਤਰ੍ਹਾਂ ਜਾਰੀ ਆ। ਸੋ ਸਰਕਾਰ ਵੱਲੋਂ ਇਸ ਨੂੰ ਬੰਦ ਕਰਨ ਦੀ ਬਜਾਏ ਕੁਝ ਸਮੇਂ ਲਈ ਰੋਕ ਦਿੱਤਾ ਗਿਆ ਤਾਂ ਜੋ ਕੰਮ ਠੰਡਾ ਪੈਣ ਤੇ ਫਿਰ ਇਸ ਨੂੰ ਲਾਗੂ ਕੀਤਾ ਜਾ ਸਕੇ। ਜੇਕਰ ਤਾਜ਼ਾ ਮੁੱਦੇ ਦੀ ਹੁਣ ਆਪਾਂ ਗੱਲ ਕਰੀਏ ਤਾਂ ਮਹਾਰਾਸ਼ਟਰ ਸਰਕਾਰ ਨੇ ਛੇ ਜਨਵਰੀ ਦੋ ਹਜ਼ਾਰ ਚੌਵੀ ਨੂੰ ਇਹ ਨਵਾਂ ਕਾਨੂੰਨ ਬਣਾ ਦਿੱਤਾ। ਸਰਕਾਰ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਬਣਾਈ ਜਾਂਦੀ ਕਮੇਟੀ ਅੰਦਰ ਇੱਕ ਨਵੀਂ ਸੋਧ ਕਰਕੇ ਇਸ ਨੂੰ ਪਾਸ ਕਰ ਦਿੱਤਾ ਆ। ਹੁਣ ਜੇਕਰ ਆਪਾਂ ਇੱਥੇ ਨਵੀਂ ਸੋਧ ਦੀ ਗੱਲ ਕਰੀਏ, ਜਿਸ ਕਰਕੇ ਪੂਰੇ ਪ੍ਰੋਟੈਸਟ ਹੋ ਰਹੇ ਆ, ਇਸ ਨਵੀਂ ਸੋਧ ਦੇ ਅਨੁਸਾਰ ਕਮੇਟੀ ਜਾਂ ਬੋਰਡ ਦੇ ਵਿੱਚ ਸਰਕਾਰ ਦੀ ਨੁਮਾਇੰਦਗੀ ਬਾਰਾਂ ਮੈਂਬਰਾਂ ਦੀ ਹੋਵੇਗੀ ਅਤੇ ਜਿੱਥੇ ਐਸ ਜੀ ਪੀ ਸੀ ਦੇ ਚਾਰ ਮੈਂਬਰ ਹੁੰਦੇ ਸੀ ਉੱਥੇ ਸਿਰਫ ਹੁਣ ਦੋ ਰਹਿ ਜਾਣਗੇ, ਤੇ ਜੋ ਮੈਂਬਰ ਸਿੱਖ ਸੰਗਤਾਂ ਵੱਲੋਂ VOTING ਰਾਹੀਂ ਚੁਣੇ ਜਾਂਦੇ ਸੀ ਉਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਨੁਮਾਇੰਦਗੀ ਬਿਲਕੁਲ ਰੱਦ ਕਰ ਦਿੱਤੀ ਗਈ ਆ। ਹੁਣ ਇੱਥੇ ਤੁਸੀਂ ਗੱਲ ਨੋਟ ਕਰਿਓ ਕਿ ਜਦੋਂ ਉੱਨੀ ਸੌ ਛਪੰਜਾ ਵਿੱਚ ਬੋਰਡ ਬਣਾਇਆ ਗਿਆ ਸੀ ਉਸ ਸਮੇਂ ਸਰਕਾਰ ਦਾ ਕੇਵਲ ਇੱਕ ਮੈਂਬਰ ਹੁੰਦਾ ਸੀ, ਪਰ ਹੁਣ ਹੌਲੀ-ਹੌਲੀ ਇਹਨਾਂ ਦੀ ਗਿਣਤੀ ਵਧਾ ਕੇ ਬਾਰਾਂ ਕਰ ਦਿੱਤੀ ਗਈ। ਤੇ ਜੇਕਰ ਇੱਥੇ ਅਸੀਂ ਹੁਣ ਇਸ ਦਾ ਵਿਰੋਧ ਨਹੀਂ ਕੀਤਾ ਤਾਂ ਹੋ ਸਕਦਾ ਫਿਊਚਰ ਵਿੱਚ ਇਹ ਸਤਾਰਾਂ ਮੈਂਬਰੀ ਕਮੇਟੀ ਵਿੱਚ ਸਤਾਰਾਂ ਮੈਂਬਰ ਹੀ ਸਰਕਾਰ ਦੇ ਹੋਣ। ਕੀ ਇਸ ਧੱਕੇ ਨੂੰ ਹੁਣ ਬੀਜੇਪੀ ਰਾਮਰਾਜ ਦਾ ਨਾਮ ਹੀ ਦਿੰਦੀ ਹੈ ਅਤੇ ਕੀ ਇਹ ਘੱਟ ਗਿਣਤੀ ਭਾਈਚਾਰੇ ਨਾਲ ਸਿੱਧੇ ਤੌਰ 'ਤੇ ਧੱਕਾ ਨਹੀਂ?
ਜੇਕਰ ਭਾਰਤੀ ਸੰਵਿਧਾਨ ਦੀ ਗੱਲ ਕਰੀਏ ਤਾਂ ਆਰਟੀਕਲ ਪੱਚੀ ਦੇ ਅਨੁਸਾਰ ਕਿਸੇ ਵੀ ਘੱਟ ਗਿਣਤੀ ਭਾਈਚਾਰੇ ਨੂੰ ਉਹਨਾਂ ਦੀ ਧਾਰਮਿਕ ਸੁਤੰਤਰਤਾ ਆ, ਉਹ ਆਪਣੇ ਗੁਰੂ ਘਰਾਂ ਨੂੰ ਖੁਦ ਮੈਨੇਜ ਕਰ ਸਕਦੇ ਆ ਅਤੇ ਧਰਮ ਦੀ ਪਾਠ ਪੂਜਾ ਕਰ ਸਕਦੇ ਅਤੇ ਇਸ ਵਿੱਚ ਸਰਕਾਰ ਦੀ ਕਿਸੇ ਕਿਸਮ ਦੀ ਦਖਲਅੰਦਾਜ਼ੀ ਨਹੀਂ ਹੋਵੇਗੀ। ਕੀ ਮਹਾਰਾਸ਼ਟਰ ਸਰਕਾਰ ਦਾ ਲਿਆ ਗਿਆ ਇਹ ਫੈਸਲਾ ਭਾਰਤੀ ਸੰਵਿਧਾਨ ਦੇ ਆਰਟੀਕਲ ਪੱਚੀ ਦੀ ਉਲੰਘਣਾ ਨਹੀਂ ਹੈ? ਜਦੋਂ ਸਰਕਾਰ ਨੇ ਖੁਦ ਰਾਮ ਮੰਦਰ ਬਣਾਉਣਾ ਹੁੰਦਾ ਹੈ ਤਾਂ ਉਹਨਾਂ ਨੂੰ ਆਰਟੀਕਲ ਪੱਚੀ ਯਾਦ ਆ ਜਾਂਦਾ, ਤੇ ਜਦੋਂ ਕਿਸੇ ਘੱਟ ਗਿਣਤੀ ਉੱਤੇ ਧੱਕਾ ਕਰਨਾ ਹੋਵੇ ਉਦੋਂ ਇਹ ਕਾਨੂੰਨ ਨੂੰ ਸਭ ਭੁੱਲ ਜਾਂਦੇ ਆ। ਸੋ ਇਸੇ ਕਰਕੇ ਹੀ ਸਿੱਖ ਭਾਈਚਾਰੇ ਅਤੇ ਹਜ਼ੂਰ ਸਾਹਿਬ ਵਿੱਚ ਆਪਣੀ ਆਸਥਾ ਰੱਖਣ ਵਾਲਿਆਂ ਵੱਲੋਂ ਮਹਾਰਾਸ਼ਟਰ ਸਰਕਾਰ ਦਾ ਸਿੱਧੇ ਤੌਰ ਤੇ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਕਾਨੂੰਨ ਹੁਣ ਪਾਸ ਹੋ ਚੁੱਕੇ ਆ ਅਤੇ ਜਲਦੀ ਹੀ ਲਾਗੂ ਵੀ ਹੋ ਜਾਣਗੇ। ਹੁਣ ਇੱਥੇ ਕਈ ਲੋਕ ਕਹਿਣਗੇ ਕਿ ਸਰਕਾਰ ਗੁਰੂ ਘਰਾਂ ਦੀ ਸੇਵਾ ਕਰਨਾ ਚਾਹੁੰਦੀ ਹੈ ਤਾਂ ਇਸ ਵਿੱਚ ਨੁਕਸ ਕੀ ਆ? ਤਾਂ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸਰਕਾਰ ਦਾ ਇੱਥੇ ਧਿਆਨ ਸੇਵਾ ਵਿੱਚ ਨਹੀਂ, ਬਲਕਿ ਹਜ਼ੂਰ ਸਾਹਿਬ ਦੇ ਸਾਲਾਨਾ ਸੌ ਕਰੋੜ ਦੇ ਬਜਟ ਤੇ ਆ, ਜਿਸ ਨੂੰ ਸਰਕਾਰ ਸਿੱਧੇ ਤੌਰ ਤੇ ਆਪਣੇ ਹੱਕ ਵਿੱਚ ਕਰਨਾ ਚਾਹੁੰਦੀ। ਇਸ ਤੋਂ ਇਲਾਵਾ ਗੁਰਦੁਆਰਿਆਂ ਨੂੰ ਆਪਣੇ ਹਿਸਾਬ ਦੇ ਨਾਲ ਮੈਨੇਜ ਕਰਨਾ ਚਾਹੁੰਦੇ ਆ। ਇੱਥੇ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸ ਦਈਏ ਕਿ ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਸੱਚਖੰਡ ਸ੍ਰੀ ਪਟਨਾ ਸਾਹਿਬ, ਉੱਥੇ ਵੀ ਬਿਹਾਰ ਸਰਕਾਰ ਸਿੱਧੇ ਤੌਰ ਤੇ ਆਪਣੀ ਦਖਲ ਅੰਦਾਜ਼ੀ ਕਰ ਰਹੀ ਹੈ। ਜੇਕਰ ਇੱਥੇ ਹੁਣ ਆਪਾਂ ਸਾਰੇ ਮੁੱਦੇ ਦੇ ਸੋਲਿਊਸ਼ਨ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਸਾਨੂੰ ਸਭ ਨੂੰ ਮਿਲ ਕੇ ਮਹਾਰਾਸ਼ਟਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਤਾਂ ਜੋ ਉਹ ਇਹ ਕਾਨੂੰਨ ਨੂੰ ਖਾਰਜ ਕਰ ਦੇਣ, ਅਤੇ ਫਿਰ ਸਾਰੇ ਸਿੱਖ ਭਾਈਚਾਰੇ ਨੂੰ ਮਿਲ ਕੇ ਇੱਕ ਆਲ ਇੰਡੀਆ ਸਿੱਖ ਐਕਟ ਬਣਾਉਣਾ ਚਾਹੀਦਾ, ਜਿਸ ਦੇ ਅਨੁਸਾਰ ਦੇਸ਼ ਦੇ ਸਾਰੇ ਗੁਰੂ ਘਰ ਮੈਨੇਜ ਕੀਤੇ ਜਾਣ। ਇੱਕ ਵਾਰ ਇਸ ਕਾਨੂੰਨ ਨੂੰ ਬਣਾਉਣ ਦਾ ਡਰਾਫਟ ਵੀ ਬਣਾਇਆ ਗਿਆ ਸੀ, ਪਰ ਬਾਦਲ ਸਰਕਾਰ ਦੇ ਸਮੇਂ ਉਹ ਡਰਾਫਟ ਕਿੱਥੇ ਗਿਆ ਕਿਸੇ ਨੂੰ ਅੱਜ ਤੱਕ ਕੁਝ ਪਤਾ ਨਹੀਂ ਲੱਗਿਆ। ਇਸ ਐਕਟ ਦੇ ਅਨੁਸਾਰ ਦੇਸ਼ ਦੇ ਸਾਰੇ ਗੁਰੂ ਘਰਾਂ ਨੂੰ ਮੈਨੇਜ ਕੀਤਾ ਜਾਣਾ ਚਾਹੀਦਾ। ਇੱਥੇ ਤੁਹਾਨੂੰ ਮੇਰੀ ਬੇਨਤੀ ਆ ਕਿ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰੋ ਤਾਂ ਜੋ ਆਪਾਂ ਸਭ ਮਿਲ ਕੇ ਸਰਕਾਰ ਤੇ ਦਬਾਅ ਬਣਾ ਸਕੀਏ। ਇਸ ਤੋਂ ਇਲਾਵਾ ਇਸ ਮੁੱਦੇ ਦੇ ਬਾਰੇ ਆਪਣੇ ਕੀਮਤੀ ਕਮੈਂਟ ਜ਼ਰੂਰ ਦਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।